ਗੋਬੀ ਕੋਈ ਇੰਜੈਕਸ਼ਨ ਵਗੈਰਾ ਲਾਉਂਦੇ ਸੀ ਕੋਈ ਇੰਜੈਕਸ਼ਨ ਵਗੈਰਾ ਲਾਉਂਦੇ ਸੀ ਬਈ ਨਹੀਂ ਥੋੜੀ ਬੜੀ ਸੰਗਤ ਤੇ ਬੋਲੋ ਮੈਡੀਸਿਨ ਕਿੱਥੇ ਪਈ ਬਈ ਤੁਹਾਡੀ ਅਲਮਾਰੀ ਚ ਕੀ ਬੰਦ ਕਰ ਮੈਂ ਚਾਹੁੰਦਾ ਅਲਮਾਰੀ ਚ ਬਈ ਕੀ ਪਿਆ ਉਹ ਕਹਿੰਦੇ ਕੁਝ ਵੀ ਨਹੀਂ ਪਿਆ ਚਾਬੀ ਉਹ ਪਤਾ ਨਹੀਂ ਕਿੱਥੇ ਲੱਗ ਗਿਆ ਬਈ ਆਈਏ ਕੋਚ ਚ ਇਹ ਪੀਸੀ ਪੱਟੋ ਦਾ ਪੱਟੋ ਦਾ ਆਕਟ ਉਹ ਦਸ਼ਕੀਆ ਭਲਾ ਦੋ ਸਰ ਉਹ ਰਾਣ ਜੀ ਫੜ ਰਾਣ ਜੀ ਫੜ ਕੇ ਕੁੱਟੂਗਾ ਐ ਨਹੀਂ ਛੁੱਟਣਾ ਉਹ ਸਕੂਟੀ ਦਾ ਰਾਣ ਜੀ ਕੱਢਿਆ ਹੈਂਡਲ ਨਹੀਂ ਕਰਦਾ ਉਹ ਕਹੀ ਬਈ ਆ ਹੈਂਡਲ ਨਹੀਂ ਕਰਦਾ ਥੱਲੇ ਨੂੰ ਮਾਰ ਥੱਲੇ ਨੂੰ ਥੱਲੇ ਨੂੰ ਬਸ ਛੋਟੇ ਛੋਟੇ ਜਿਹਨਾਂ ਬੱਚੇ ਛੋਟੇ ਲਿਆ ਸਭ ਬੋਲਿਆ ਖਾਜ ਲਾਗੇ ਖਾਜ ਕੇ ਜੀ ਚੱਲ ਨਾ ਨਾ ਮਲੇ ਰੈਡੀ ਬੰਦੇ ਜਿੱਥੇ ਕਾਹੀ ਨਹੀਂ ਚੋਕ ਬਸ ਫਿਰ ਅੱਧਾ ਕੋੜਾ ਪਨ ਚਾਹੀਦਾ ਉਹ ਫੋਟੋ ਬਾਬਾ ਜੀ ਦੇ ਫੋਟੋ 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 ਪਿੱਛੇ ਬੜਾ ਫੋਟੋ ਟਿਕੀ ਮਤਲਬ ਅਬਰ ਉੱਤੇ ਘੜੇ ਰੱਖੇ ਹੋਏ ਵਿੱਚ ਇਹ ਸਾਫਤਾ ਵਾਲੀ ਨਹੀਂ ਬਾਕੀ ਹੂੰ

ਆਹ ਇੱਧਰ ਪਏ ਯਾਰ ਚੱਕ ਜਿੰਨੇ ਮਰਜੀ ਆ ਇੱਥੇ ਪਏ ਚੁਣੇ ਦੇ ਬਹੁਤ ਤੇਰੀ रेडी ਬੰਦੇ ਜੀ ਆਹ ਤੇ ਕੋੜ ਕੰਚਨ ਸਾਰੇ ਨੰਬਰ ਲਿਸਟ ਉੱਪਰ ਆਉਂਦੇ ਨੇ ਆ ਸਾਰੇ ਕੋੜ ਇੱਥੇ ਪਿੱਛੇ ਰੱਖੋ ਥੋੜਾ ਪਿੱਛੇ ਕੁਸ਼ਨ ਹੈ ਚੈੱਕ ਕਰਦੇ ਹਾਂ ਉਹ ਨਾਲ ਨਾ ਕੋਈ ਨਿਤਰਾ ਦੀ ਗੱਲ ਉਹ ਕਹਿੰਦੇ ਸੀ ਕਿ ਸੱਚੀ है ਆ ਉਹ ਬੈਡਰਪਾੜੀ ਹੈ ਉਹ ਲੱਗਦੀ ਨਹੀਂ ਕਿ ਇਸੇ ਨੇ ਜਿਹੜਾ ਦਿੱਤੀ ਉਹ ਵੀ ਦੇਖੋ ਬਸ ਇਹ ਆ ਗਿਆ ਸੀ ਕੱਟ ਲਿਆ ਆ ਜੋਗੇ ਚਾਚਾ ਸਾਰਨ ਠੱਲਾ ਪਿਆ ਬਣਾਇਆ ਇਹ ਮੈਂ ਕਿਧਰ ਸਾਰਨ ਦਾ ਸ਼ੋਰੂਮ ਸਹੀ ਵਾਰ ਚਲਦਾ ਹੈ ਰੋਡ ਦਾ ਤੋੜ ਕੇ ਮੈਂ ਸੈਂਟਰ ਚੱਲਦਾ ਹਾਂਜੀ ਕਸੇ ਗਏ ਜੀ ਜੀ ਅੰਦਿਸ਼ਰ ਮੇਰੀ ਨਿਗਾਹ ਤੁਸੀਂ ਯਾਦ ਕਰ ਸਕਦੇ ਨਹੀਂ ਸਾਡੇ ਕਿਹਨੇ ਦੇਖੀ ਸਾਡਾ ਇਹ ਗੱਲ ਹੈ ਜੀ ਮੈਨੂੰ ਮੈਂ ਨਾਲ ਪੁੱਛਿਆ ਸੀਗਾ ਲਗਾ ਲੇਕਿਨ ਸਾਡੇ ਮੁਕਸਰਵਾਲਾ ਕੋਈ ਗੁਰਦੁਆਰਾ ਉਧਰੋਂ ਮਾਨਤਾ ਪਰਾ ਇਹ ਗੱਲ ਹੈ ਨਹੀਂ ਖੜੇ ਕੰਮ ਥੋੜਾ ਜਿਹੀ ਚੱਕਰ ਥੋੜਾ ਕਰਕੇ chúng ta để không bỏ lỡ những video hấp dẫn ਚ ਬੰਦ ਕਰ ਦੇ ਰੱਖਣਾ ਜੀ ਹਾਂ ਹੋ ਗਿਆ 3 ਤੱਕ ਆ ਚੱਲ ਚੱਲ ਠੀਕ ਆਜੋ ਜੀ ਫੋਟੋ ਕਰੋ ਹਾਂਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਤੁਸੀਂ ਆਵੋ ਚਾਰ ਪੰਜ ਸੈਂਟਰ ਸੀ ਪਹਿਲਾਂ ਚੈੱਕ ਕਰ ਚੁੱਕੇ ਆ ਅੱਜ ਇਹ ਪੰਜਵਾਂ ਸੈਂਟਰ ਹੈ ਜੀ ਤੇ ਜੋ ਇੱਥੇ ਹੋ ਰਿਹਾ ਚੋ ਅਸੀਂ ਇੱਥੇ ਹਾਲਾਤ ਦੇਖਿਆ ਬਹੁਤ ਹੀ ਭੈੜੇ ਹਾਲਾਤ ਹੈ ਬਿਲਕੁਲ ਇਹ ਇਨਸਾਨੀਅਤ ਦੇ ਇਨ ਹਿਊਮਨ ਬੀਇੰਗ ਦੇ ਬਿਲਕੁਲ ਉਲਟ ਹੈ ਇਦਾਂ ਦਾ ਬਿਹੇਵੀਅਰ ਨਾਲ ਇਦਾਂ ਦੇ ਵਰਤਾਓ ਨਾਲ ਕਦੇ ਵੀ ਨਸ਼ਾ ਛੱਡਿਆ ਨਹੀਂ ਜਾਂਦਾ ਕਛ ਇੱਕ ਤਾਂ ਲੋਕ ਪਹਿਲਾਂ ਹੀ ਨਸ਼ੇ ਦੇ ਵਿੱਚ ਗ੍ਰਸਤ ਹੈ ਇੱਕ ਜੋ ਅਸੀਂ ਇਸ ਚੀਜ਼ ਦਾ ਦੇਖ ਰਹੇ ਹਾਂ ਕਿ ਇਹ ਦਿਨੋਂ ਬੇ ਦਿਨ ਜਿਸ ਤਰ੍ਹਾਂ ਸਾਨੂੰ ਕੰਪਲੀਟਾਂ ਆਉਂਦੀਆਂ ਵਧਦੀਆਂ ਜਾ ਰਹੀਆਂ ਨੇ ਬਹੁਤ ਹੀ ਮਾੜੀ ਗੱਲ ਹੈ ਜਿਸ ਤਰ੍ਹਾਂ ਤੁਸੀਂ ਵੀ ਦੇਖਿਆ ਸਾਰੇ ਵੀਡੀਓ ਵਾਲੇ ਦੇ ਅੰਦਰ ਰਹਿਣਾ ਇਸ ਤਰ੍ਹਾਂ ਬੰਦੇ ਦਾ ਕੋਈ ਬਹੁਤ ਹੀ ਇੱਕ ਨਰਕ ਨਾਲੋਂ ਵੀ ਭੈੜੀ ਜ਼ਿੰਦਗੀ ਹੈ ਨਹੀਂ ਤੇ ਅਸੀਂ ਤਾਂ ਕਹਿੰਦੇ ਵੀ ਇਦਾਂ ਦਾ ਸੈਂਟਰ ਬਿਲਕੁਲ ਬੰਦ ਹੋਣੇ ਚਾਹੀਦੇ ਆ ਜੇ ਕਿਸੇ ਨੂੰ ਕੋਈ ਮੁਸ਼ਕਲ ਹੈ ਤਾਂ ਉਹ ਸਾਡੇ ਹਸਪਤਾਲ ਦੇ ਵਿੱਚ ਦੋ ਸਕੱਤਰਿਸਟ ਹੈਗੇ ਆ ਮੈਡੀਕਲ ਦੇ ਵਿੱਚ ਸਕੱਤਰਿਸਟ ਹੈਗੇ ਆ ਉੱਥੇ ਸਾਡੇ ਕੋਲ ਬੈੱਡ ਵੀ ਅਵੇਲੇਬਲ ਹੈਗੇ ਆ ਸਾਡੇ ਕੋਲ 10 ਬੈੱਡ ਸਾਡੇ ਕੋਲੇ ਸਿਵਲ ਹਸਪਤਾਲ ਦੇ ਵਿੱਚ ਅਵੇਲੇਬਲ ਹੈ 50 ਸਾਡੇ ਕੋਲ ਰੀਹੈਬ ਦੇ ਵਿੱਚ ਅਵੇਲੇਬਲ ਹੈ 100 ਬੈੱਡ ਮੈਡੀਕਲ ਕੋਲ ਦੇ ਵਿੱਚ ਅਵੇਲੇਬਲ ਹੈ ਸਾਡੇ ਕੋਲੇ ਬਹੁਤ ਹੀ ਸੁਲਝੇ ਹੋਏ ਤੇ ਸੀਨੀਅਰ ਡਾਕਟਰ ਜੇ ਜਿਨ੍ਹਾਂ ਦੀ رائے ਨਾਲ ਆਪਾਂ ਨਸ਼ਾ ਛੱਡ ਸਕਦੇ ਆ ਆਪਾਂ ਕਿਉਂ ਇਸ ਤਰ੍ਹਾਂ ਦੇ ਅੰਦਰ ਦੇ ਵਿੱਚ ਫਸੇ ਪਏ ਸੀ ਸਕਸ ਜਦੋਂ ਤੁਸੀਂ ਆਏ ਸੀਗੇ ਫਿਰ ਇਹਨਾਂ ਦਾ ਹਸਪਤਾਲ ਦਾ ਜਿਹੜਾ ਸਟਾਫ ਸੀ ਮਿਲਿਆ ਕੋਈ ਨਹੀਂ ਸਾਨੂੰ ਕੋਈ ਨਹੀਂ ਮਿਲਿਆ ਕਣ ਅਸੀਂ ਆਲੇ ਆਲੇ ਦੋਲੇ ਦੇ ਲੋਕਾਂ ਤੋਂ ਪਤਾ ਕੀਤਾ ਤੇ ਲੋਕ ਵੀ ਬਹੁਤਾ ਇੱਥੇ ਸਾਡੇ ਨਾਲ ਕੋਈ ਕੋਸ਼ਿਸ਼ ਨਹੀਂ ਕਰ ਰਹੇ ਸਾਨੂੰ ਕੋਈ ਦੱਸਣ ਦੀ ਉਹ ਵੀ ਡਰਦੇ ਸੀਗੇ ਜਿਸ ਤਰ੍ਹਾਂ ਦੇ ਵਿੱਚ ਬਹੁਤ ਸੈਮੀ ਮਾਲ ਵਿੱਚ ਲੋਕੀ ਗੱਲ ਖੁੱਲ ਕੇ ਗੱਲ ਨਹੀਂ ਸੀ ਕਰ ਰਹੇ ਕਿ ਇੱਥੇ ਕੀ ਹੋ ਰਿਹਾ ਜੀ ਜੋ ਕਿ ਉਹਨਾਂ ਨੂੰ ਸਭ ਕੁਝ ਪਤਾ ਸੀ ਕਰੀ ਕਿਉਂਕਿ ਇੱਕ ਪਿੰਡ ਦੇ ਵਿੱਚ 2 ਸਾਲ ਤੋਂ ਇਹ ਕੰਮ ਚੱਲ ਰਿਹਾ ਤੇ ਉਹਨਾਂ ਨੂੰ ਕਿੱਦਾਂ ਦਾ ਪਤਾ ਹੋਊਗਾ ਜੀ ਇਸ ਕਰਕੇ ਮੈਂ ਤਾਂ ਲੋਕਾਂ ਅੱਗੇ ਵੀ ਬੇਨਤੀ ਕਰਦਾ ਕਿ ਤੁਸੀਂ ਖੁੱਲ ਕੇ ਸਾਹਮਣੇ ਆਓ ਸਾਨੂੰ ਇਸ ਚੀਜ਼ ਦਾ ਪਤਾ ਲੱਗੇ ਜੇ ਅਸੀਂ ਆ ਰਹੇ ਹਾਂ ਤਾਂ ਸਾਨੂੰ ਕੋਆਪਰੇਟਟਾ ਕਰੋ ਘੱਟੋ ਘੱਟ ਜੀ ਸਿ ਚੈਕਿੰਗ ਦੌਰਾਨ ਸਰ ਕੁਝ ਮਿਲਿਆ ਹਾਂਜੀ ਬਿਲਕੁਲ ਮਿਲਿਆ ਜੀ ਚੈਕਿੰਗ ਦੇ ਦੌਰਾਨ ਸਾਨੂੰ ਕੁਝ ਡੋਪ ਟੈਸਟ ਦੀਆਂ ਕਿੱਟਾਂ ਮਿਲੀਆਂ 19 ਕਿੱਟਾਂ ਮਿਲੀਆਂ ਸਾਨੂੰ ਡੋਪ ਟੈਸਟ ਦੀਆਂ ਕੁਝ ਮੈਡੀਸਿਨ ਮਿਲੀ ਹੈ ਜੋ ਕਿ ਇਲਿਗਲ ਤਾਂ ਨਹੀਂ ਗਈ ਨਾਰਮਲ ਮੈਡੀਸਨ ਹੈ ਕੋਈ ਕਰੀਮਸ ਹੈ ਕੋਈ ਇਸ ਤਰ੍ਹਾਂ ਏ ਕੋਈ ਪੇਨਕਿਲਰ ਹੈ ਸੈਂਪਲ ਪੇਨਕਿਲਰ ਹੈ ਕੋਈ ਸੈਂਪਲ ਐਂਟੀਬਾਇਓਟਿਕਸ ਹੈ ਉਸ ਦੀਆਂ ਚੀਜ਼ਾਂ ਮਿਲ ਗਈਆਂ ਕੋਈ ਇਸ ਤਰ੍ਹਾਂ ਦਾ ਨਹੀਂ ਮਿਲਿਆ ਨਾ ਜੀ ਅਤਰਾਜੋਗ ਸਮਗਰੀ ਨਹੀਂ ਮਿਲੀ ਕੋਈ ਨਸ਼ੀਨਾ ਰਿਲੇਟਡ ਕੋਈ ਮੈਡੀਸਿਨ ਬਰਾਮਦ ਕੋਈ ਨਹੀਂ ਨਸ਼ੀਨਾ ਰਿਲੇਟਡ ਸਾਨੂੰ ਇਦਾਂ ਦੀ ਕੋਈ ਚੀਜ਼ ਨਹੀਂ ਡੋਪ ਕਿਟਾਂ ਇੰਡੀਕੇਟ ਕਰਦੀਆਂ ਵੀ ਕਿ ਇਹ ਨਸ਼ਾ ਤਾਂ ਸੀਗਾ ਬਾਕੀ ਜੋ ਇਹਨਾਂ ਦੇ ਲਿਖਿਆ ਹੋਇਆ ਸਾਰਾ ਕੁਝ ਜੋ ਇਸ ਤਰ੍ਹਾਂ ਦਾ ਸ਼ੋ ਕਰ ਰਿਹਾ ਉਸ ਤੋਂ ਇਹ ਸ਼ੋ ਕਰ ਵੀ ਸੈਂਟਰ ਚੱਲ ਰਿਹਾ ਸੀਗਾ ਇੱਥੇ ਇਸ ਤਰ੍ਹਾਂ ਦਾ ਕਾਰੋਬਾਰ ਸਟ ਸ਼ੁਰੂ ਸੀਗਾ ਇੱਥੇ ਲੋਕਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਐਡਮਿਟ ਕੀਤਾ ਜਾਂਦਾ ਸੀਗਾ ਜੋ ਅਸੀਂ ਉਹਨਾਂ ਦੇ ਆਧਾਰ ਕਾਰਡ ਦੇਖੇ ਐ ਲੋਕੀਂ ਦੂਰ ਦੂਰ ਤੋਂ ਆਉਂਦੇ ਐ ਜੀ ਤੇ ਕਿੰਨੇ ਵਾਂ ਸੈਂਟਰ ਸਾਰੇ ਅੱਜ ਇਹ ਸੀ ਪੰਜਵਾਂ ਸੈਂਟਰ ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ ਤਾਂ ਪ੍ਰਸ਼ਾਸਨ ਅੱਗੇ ਸੀ ਤਾਂ ਲਿਖ ਕੇ ਦੇਵਾਂਗੇ ਜੀ ਕਾਰਵਾਈ ਤਾਂ ਪ੍ਰਸ਼ਾਸਨ ਨੇ ਕਰਨਾ ਸੀ ਜੀ ਸਾਹਿਬ ਨੂੰ ਲਿਖ ਕੇ ਦੇਵਾਂਗੇ ਜੀ ਜੀ ਸਾਹਿਬ ਅਗੇ ਐਸਐਸਪੀ ਨੂੰ ਲਿਖ ਕੇ ਦੇਣਗੇ ਜੀ ਫਿਰ ਉਹ ਜੋ ਬੰਦੀ ਕਾਰਵਾਈ ਹੋਵੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਜੀ ਕੀ ਪਤਾ ਸਰ ਇਹ ਬੰਦੇ ਕਿੱਥੋਂ ਦੇ ਸੀਗੇ ਤੇ ਕੌਣ ਸੀ ਕਿੰਨੀ ਦੇਰ ਤੋਂ ਚਲਾ ਰਹੇ ਸੀਗੇ ਸੈਂਟਰ ਇਹਦੇ ਇਹ ਤਾਂ ਹਜੇ ਕੁਝ ਪਤਾ ਨਹੀਂ ਲੱਗੇ ਜੀ ਕਿਉਂਕਿ ਬੰਤੇ ਭੱਜ ਗਏ ਜੀ ਕੁਝ ਤਾਂ ਜਿਹੜਾ ਇੱਥੋਂ ਦਾ ਮਾਲਕਾ ਉਹਨੇ ਦੱਸਣ ਮੁਤਾਬਕ ਇਹ ਬੰਦੇ ਉਹਨੇ ਕਿਰਾਏ ਤੇ ਦਿੱਤੇ ਸੀ ਉਹਨੇ ਦਾਦਾ ਜੀ ਨੂੰ ਸੀ ਉਹਨੂੰ ਵੀ ਪਤਾ ਪੂਰਾ ਗਿਆਨ ਨਹੀਂ ਗਿਆ ਸੀ ਜੀ ਜਿਹੜੀ ਹੋਈ ਹੈ ਇੱਥੇ ਸੈਂਟਰ ਦੀ ਇੱਕ ਸੀਲ ਕੀਤਾ ਗਿਆ ਹੈ ਇਹ ਪ੍ਰਸ਼ਾਸਨ ਉਹ ਲਗਾਤਾਰ ਨਿਗਰ ਰੱਖੀ ਜਾ ਰਹੀ ਹੈ ਕਿੱਥੇ ਕਿਥੇ ਫ੍ਰੀਕੁਟ ਜਿਹੜੇ ਦੇ ਵਿੱਚ ਜਿਹੜੇ ਨਸ਼ਾ ਸ਼ਰੋਗ ਕੇਂਦਰ ਇਹਨਾਂ ਲਈ ਚੱਲ ਰਹੇ ਨੇ ਉਹਨਾਂ 'ਚ ਇੱਕ ਜਿਹੜਾ ਸਿਹਤਪਾਗ ਹੈ ਉਹਨਾਂ ਲੋ ਟੀਮ ਤਿਆਰ ਕੀਤੀ ਜਾਂਦੀ ਹੈ ਡੀਸਾ ਦੇ ਹੁਕਮਾਂ ਮੁਤਾਬਕ ਤੇ ਸਾਡੀ ਮਦਦ ਨਾਲ ਅਸੀਂ ਉੱਥੇ ਛਾਪਾ ਮਾਰੀ ਕਰਦੇ ਹਾਂ ਇਸ ਤੋਂ ਪਹਿਲਾਂ ਵੀ ਸਾਡੇ ਫ੍ਰੀਕੁਟ ਜਿਹੜੇ 'ਚ ਦੋ ਸੈਂਟਰ ਜਿਹੜੇ ਅਸੀਂ ਸੀਲ ਕੀਤੇ ਨੇ ਜਿਹੜੇ ਉੱਥੇ ਸਾਨੂੰ ਨਸ਼ਾ ਅਡਿਕਟਡ ਜਿਹੜੇ ਉੱਥੇ ਲੜਕੇ ਮਿਲੇ ਉਹਨਾਂ ਨੂੰ ਹਸਪਤਾਲਾਂ ਵਿੱਚ ਪਹੁੰਚਾਇਆ ਗਿਆ ਇਸੇ ਹੀ ਤਹਿਤ ਜਿਹੜਾ ਅੱਜ ਪਿੰਡ ਪਾਣਾ ਵਿਖੇ ਵੀ ਅਸੀਂ ਟੀਮ ਦੇ ਨਾਲ ਪਹੁੰਚੇ ਹਾਂ ਮੈਡੀਕਲ ਟੀਮ ਨਾਲ ਤਸੀਹਦਾਰ ਸਾਹਿਬ ਨੇ ਸਾਡੇ ਇੱਥੇ ਦੇਖਿਆ ਵੀ ਇੱਥੇ ਜਦੋਂ ਮੌਕੇ ਤੇ ਪਹੁੰਚੇ ਤਾਂ ਇੱਥੇ ਇੱਕ ਘਰ ਮਿਲਿਆ ਪਿੰਡ ਪਾਣੇ ਦੇ ਵਿੱਚ ਜਿਹੜਾ ਮਕਾਨ ਸੀ ਉਹ ਸੰਦੀਪ ਕੱਕੜ ਜਿੰਦਾ ਇਹ ਮਕਾਨ ਇਹਨੇ ਅੱਗੇ ਰੈਂਟ ਦਿੱਤਾ ਹੋਇਆ ਸੀ ਤੇ ਇਸ ਨੂੰ ਜਿਹਦਾ ਰਨ ਕਰ ਰਿਹਾ ਸੀ ਇਹ ਸੈਂਟਰ ਨੂੰ ਉਹ ਮੌਜੀਤ ਕੁਮਾਰ ਤੇ ਇੱਕ ਜਸ਼ਨਦੀਪ ਨਾਂ ਦੇ ਜਿਹੜੇ ਲੜਕੇ ਨੇ ਰਨ ਕਰ ਰਹੇ ਸੀ ਜਦੋਂ ਮੌਕੇ ਪਹੁੰਚੇ ਤੇ ਸਾਨੂੰ ਸਾਰੇ ਹੀ ਮੌਕੇ ਦੇ ਕੋਈ ਨਹੀਂ ਮਿਲਿਆ ਜਿਹੜੇ ਨਾਂ ਹੀ ਜਿਹੜੇ ਰਨ ਕਰ ਰਹੇ ਨਾਂ ਹੀ ਇੱਥੇ ਜਿਹੜੇ ਨਸ਼ਾ ਛੱਡਣ ਵਾਲੇ ਜਿਹੜੇ ਸਾਹਂਟਰ ਚ ਆਏ ਸੀ ਜਿਹੜੇ ਹਾਲਾਤ ਦੇਖਦੇ ਆ ਇੱਥੇ ਕਾਫੀ ਜਰਵੰਦਰ ਵੜ ਕੇ ਦੇਖਿਆ ਤੇ ਕਾਫੀ ਬੈੱਡ ਨੇ ਹੋਰ ਜਿਹੜਾ ਇੰਤਜ਼ਾਮ ਹੈ ਤੇ ਕੋਈ ਐਂਟਰੀ ਬਣੇ ਕਾਫੀ ਇੱਥੇ ਦਾ ਮੈਂ ਵੀ ਇਸ ਤੋਂ ਪਹਿਲਾਂ ਜਿਹੜੇ ਸੈਂਟਰਾਂ ਦੇ ਰੇਡਾਂ ਹੋ ਚੁੱਕੀਆਂ ਨੇ ਜਾਂ ਤਾਂ ਉਸ ਤੋਂ ਪਹਿਲਾਂ ਅਲਰਟ ਹੋ ਗਏ ਇਹ ਸੈਂਟਰ ਨੂੰ ਇੱਥੋਂ ਸ਼ਿਫਟ ਕਰ ਚੁੱਕੇ ਨੇ ਪਾਸੇ ਲੈ ਗਏ ਨੇ ਜਾਂ ਲੜਕੀਆਂ ਨੂੰ ਜਾਂ ਇਹਨੂੰ ਬੰਦ ਕਰ ਚੁੱਕੇ ਨੇ ਤੇ ਫਿਰ ਉਹ ਅੱਗੇ ਉਹਨਾਂ ਦੀ ਤਫ਼ਤੀਸ਼ ਚਾਹੀਏ ਕਿ ਜਾਂ ਇਹਨਾਂ ਦੇ ਸੈਂਟਰ ਤੋਂ ਵੀ ਇਹ ਕਿੱਥੇ ਸ਼ਿਫਟ ਕਰ ਗਏ ਜਾਂ ਕਿ ਇਹ ਬੰਦ ਕਰ ਗਏ ਕਿਸ ਤਰ੍ਹਾਂ ਦੀ ਕਾਰਵਾਈ ਅਮਲ ਚ ਲੈਂਦੀ ਹੈ ਇਹ ਮੈਡੀਕਲ ਪ੍ਰਸ਼ਾਸਨ ਵੱਲੋਂ ਜਿਹੜਾ ਇਹਨੂੰ ਹੁਣ ਅਸੀਂ ਮੌਕੇ ਦੇ ਇਸ ਸੈਂਟਰ ਨੂੰ ਸੀਲ ਕਰਾਂਗੇ ਤੇ ਜੋ ਦੇਖਾਂਗੇ ਵੀ ਇਹਨਾਂ ਦੇ ਕੋਈ ਨਸ਼ੇ ਵਾਲੀ ਕੋਈ ਮੈਡੀਸਨ ਜਾਂ ਕੋਈ ਹੋਜੀ ਤਾਂ ਨਹੀਂ ਬਰਾਂਦ ਹੋਈ ਜੇਕਰ ਨਸ਼ੇ ਵਾਲੀ ਮੈਡੀਸਨ ਬਰਾਂਦ ਹੋਏਗੀ ਤਾਂ ਅਸੀਂ ਉਹ ਜਿਹੜੀ ਪੁਲਿਸ ਵੱਲੋਂ ਕਾਰਵਾਈ ਅਮਲ ਵਿੱਚ ਲੈਂਦੀ ਜਾਏਗੀ ਉਸ ਤਰ੍ਹਾਂ ਜਿਹੜਾ ਪ੍ਰਸ਼ਾਸਨ ਵੱਲੋਂ ਇਹਨੂੰ ਹੁਣ ਸੀਲ ਕੀਤਾ ਜਾਏਗਾ ਮੇਰਾ ਨਾਮ ਸੰਦੀਪ ਕੱਕੜਾਈ ਇਹ ਮੇਰੇ ਦਾਦਾ ਜੀ ਦੀ ਜਗਾ ਜੀ ਤੇ ਦਾਦਾ ਨੂੰ ਉਹਨਾਂ ਨੂੰ ਦੇਖਭਾਲ ਉਹਨਾਂ ਦੀ ਮੈਂ ਹੀ ਕਰਦਾ ਤੇ ਉਹ ਫਿਰ ਮੇਰੇ ਨਾਲ ਹੀ ਹੈ ਜੀ ਉਹਨਾਂ ਨੂੰ ਕਿਰਾਏ ਤੇ ਦਿੱਤੀ ਹੋਈ ਸੀ ਸਰ ਸਾਡਾ ਜੱਦੀ ਮਕਾਨ ਹੈ ਜੀ ਕਿੰਨੀ ਜਗ੍ਹਾ ਹੈ ਇਹ ਟੋਟਲ ਇਹ ਸਾਰ ਆਈ ਥਿੰਕ ਹੈਗੇ 38 ਕਨਾਲਾਂ ਜੀ ਇਹ ਕਿੰਨੇ ਕਨਾਲ ਕਿਰਾਏ ਤੇ ਦਿੱਤੀ ਰਹੀ ਸੀ ਜੀ ਤੇ ਸਰ ਆਪਣੇ ਮੁੰਡਾ ਸੀਗੇ ਜਸ਼ਨ ਤੇ ਮੋਹਿਤ ਦੋਵੇਂ 파ਟਰਨਰ ਸੀਗੇ ਮਗਰ ਉਹ ਜਸ਼ਨ ਆਪਣਾ ਮੋਹਿਤ ਹੈਂਡਲ ਕਰਦਾ ਸੀ ਮੋਹਿਤ ਬੁੱਗਾ ਉਹਦੇ ਕੋਲੇ ਰੈਂਟ ਤੇ ਸੀਗੀ ਜੀ ਵੈਸੇ ਮਤਲਬ ਅਸੀਂ ਮਤਲਬ ਇਹਦਾ ਕੋਈ 3000 2000 ਰੈਂਟ ਸੀ ਕੋਈ ਜ ਮਤਲਬ ਅਸੀਂ ਦਾ ਵੈਸੇ ਹੀ ਸਰ ਸਫਾਈ ਸਫੂਈ ਰਹੂਗੀ ਚਲੋ ਉਸ ਕਰਕੇ ਰੈਂਟ ਦਿੱਤਾ ਸੀ ਸਾਨੂੰ ਹੋਰ ਮਤਲਬ ਕੋਈ ਪੈਸੇ ਕਰਕੇ ਨਹੀਂ ਸੀਗਾ ਸਰ ਕੀ ਕੰਮ ਕੀ ਚੱਲਦਾ ਸੀ ਇੱਥੇ ਸਰ ਇੱਥੇ ਸੈਂਟਰ ਹੀ ਸੀਗਾ ਜੀ ਹੁਣ ਉਹਨਾਂ ਨੂੰ 2 ਸਾਲ ਹੋ ਗਏ ਸੀ ਕਦੇ ਸਾਨੂੰ ਕੋਈ ਵਹੇ ਲੰਬਾ ਤਾਂ ਨਹੀਂ ਆਇਆ ਸੀਗਾ ਜੀ ਵੀ ਕਿਸੇ ਗਾਲ ਦਾ ਜਾਂ ਕੋਈ ਕਿਸੇ ਪੇਸ਼ੈਂਟ ਦਾ ਜਿਵੇਂ ਉਹਨਾਂ ਕੋਲੇ ਚਲੋ ਇੱਥੇ ਵਧੀਆ ਕੰਮ ਕਰਦੇ ਸੀਗੇ ਆਪ ਵੀ ਜਿਹੜਾ ਮੁੰਡਾ ਸੀਗਾ ਜਦੋਂ ਇਹ ਆਇਆ ਸੀਗਾ 2 ਸਾਲ ਇਹਦਾ ਅਮਰਤ ਨਹੀਂ ਛਕਿਆ ਸੀ ਮਤਲਬ ਨਾਰਮਲ ਮੋਨਾ ਸੀਗਾ ਜਦੋਂ ਫਿਰ ਦੋਹਾਂ ਸਾਲਾਂ ਚ ਨੇ ਵਧੀਆ ਅਮਰਸ਼ ਸ਼ੱਕ ਲਿਆ ਜੀ ਪੂਰਾ ਮਤਲਬ ਵਧੀਆ ਗਾਈਡ ਕਰਦਾ ਸੀ ਤਾਂ ਸਾਨੂੰ ਵੇਖਣ ਚ ਲੱਗਦਾ ਬੇ ਇੰਪਰੂਵਮੈਂਟ ਹੋਈ ਆਪਣੇ ਬੰਦੇ ਚ ਆਪ ਚ ਵੀ ਚਲੋ ਵੀ ਵਧੀਆ ਚਲਾਈ ਜਾਂਦਾ ਜੀ ਕਿੱਥੇ ਨੇ ਹੁਣ ਉਹ ਮੈਨੂੰ ਤਾਂ ਸਰ ਅੱਜ ਪਤਾ ਲੱਗਿਆ ਜਦੋਂ ਮੈਨੂੰ ਸਰ ਦੀ ਕਾਲ ਆਈ ਸਦਰ ਸਾਨੂੰ ਐਸ ਐਚਓ ਸਰ ਦੀ ਵੀ ਮੈਨੂੰ ਕਹਿੰਦੇ ਵੀ ਐਂ ਕਰਕੇ ਇੱਥੇ ਖੜੇ ਸੀ ਤੁਹਾਡੇ ਘਰ ਮੈਂ ਫਿਰ ਮੈਂ ਜਦੋਂ ਆਇਆ ਤੇ ਮਦੋ ਵੇਖਿਆ ਤਾਲੇ ਲੱਗੇ ਜੀ ਤੇ ਕਿੰਨੇ ਕੁ ਬੰਦੇ ਅੰਦਰ ਹੁੰਦੇ ਸਰ ਉਹਦਾ ਕਦੇ ਮੈਂਟਰ ਫੇਰ ਨਹੀਂ ਕੀਤਾ ਸੀਗਾ ਜੀ ਵਿੱਚ ਮੈਂ ਮੈਨੂੰ ਤਾਂ ਆਪਣੇ ਕਰਾਇਨਾ ਮਤਲਬ ਸੀਗਾ ਜੀ ਹਾਂਜੀ ਕੀ ਲੱ ਸਰ ਹੁਣ ਇਹ ਤਾਂ ਪੁਲਿਸ ਦਾ ਵਿਸ਼ਾ ਆਈਏ ਪੁਲਿਸ ਕਰੋਗੀ ਜਾਂਚ ਕਿੱਥੇ ਗਈ ਜੀ ਤੇ ਕਦੇ ਗੇੜਾ ਮਾਰਿਆ ਸੀਗਾ ਅਸੀਂ ਇੱਥੇ ਨਹੀਂ ਨਹੀਂ ਸਰ ਮੈਂ ਆਪਾਂ ਨੇ ਕਦੇ ਕੰਮ 'ਚ ਦਖਲ ਨਹੀਂ ਦਿੱਤਾ ਸੀਗਾ ਸਰ ਮਤਲਬ ਜੇ ਕੋਈ ਉਹਨਾਂ ਦਾ ਕੋਈ ਸਮਾਨ ਜਾਣਾ ਅਸੀਂ ਕਾਲ ਕਰ ਦਿੰਨੇ ਦੁਕਾਨ ਤੋਂ ਵੀ ਬਾਈ ਗੇਟ ਖੋਲ ਲੋ ਤੇ ਗੇਟ 'ਆਸੇ ਬੰਦਾ ਰੱਖਿਆ ਸੀ ਮੈਨੂੰ ਇੰਨਾ ਪਤਾ ਅਸੀਂ ਕਦੇ ਇੰਟਰਫੇਅਰ ਹੀ ਨਹੀਂ ਕੀਤਾ ਸੀ ਸਰ ਕਿੰਨੇ ਕੋ ਇਹਨਾਂ ਦੇ ਕਰਮਚਾਰੀ ਸੀਗੇ ਨਾਲ ਹੈ ਕੋਈ ਵੀ ਜਾਣਕਾਰੀ ਸਰ ਸੀਗੇ ਮੈਨਾਂ 10-12 ਦੇ ਵਿੱਚ ਵੀ ਸੀਗੇ ਸਰ 100 ਐਵਰੇਜ ਵੇਅਰ ਸੌਦੇ ਦਾ ਬਿੱਲ 15-20 ਹਜ਼ਾਰ ਕੁਛ ਐ ਬਣ ਜਾਂਦਾ ਸੀਗਾ ਜੀ ਮਤਲਬ 2 ਕਿਲੋ ਦੁੱਧ ਐਵਰੇਜ ਆਉਂ ਤਾਂ ਕਿ ਸਰ ਅੱਜ ਜੋ ਪਿੰਡ ਪਹਾਣਾ ਦੇ ਵਿੱਚ ਇੱਕ ਸੈਂਟਰ ਗੈਰਕਾਨੂੰਨੀ ਚੱਲ ਰਿਹਾ ਸੀਗਾ ਹਾਂਜੀ ਹਾਂਜੀ ਤੇ ਉਹਦੇ ਤੇ ਪ੍ਰਸ਼ਾਸਨ ਵੱਲੋਂ ਜੋ ਇੱਥੇ ਸਰਵੇਡ ਕੀਤੀ ਗਈ ਹੈ ਕਿ ਉਹ ਗੈਰਕਾਨੂੰਨੀ ਪਾਇਆ ਗਿਆ ਹੈ ਹਾਂਜੀ ਹਾਂਜੀ ਤਾਂ ਠੀਕ ਹੈ ਨਾ ਉਹ ਜੋ ਗੈਰਕਾਨੂੰਨੀ ਪਾਇਆ ਗਿਆ ਤੇ ਉਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਵੀ ਜੇ ਉਹ ਗੈਰਕਾਨੂੰਨੀ ਸੀ ਪਰ ਸਾਨੂੰ ਇਹਦੇ ਬਾਰੇ ਬਹੁਤਾ ਪਤਾ ਨਹੀਂ ਸੀ ਇਹ ਘਾਟ ਹੀ ਖੋਲਦੇ ਖਾਲਦੇ ਸੀਗੇ ਕਿਤੇ ਆਉਂਦੇ ਸੀ ਥੋੜਾ ਜਿਹਾ ਤੇ ਆ ਕੇ ਟੋਟੇ ਦੇ ਸੀ ਸਰ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਕਿੰਨਾ ਕੁ ਚੱਲਦਾ ਸੀ ਹੈ ਕੋਈ ਜਾਨ ਕੋ ਸਾਨੂੰ ਬੜੀ ਦੇ ਬਾਰੇ ਨੌਲੇਜ ਨਹੀਂ ਸੀ ਅਸੀਂ ਦੇਖਿਆ ਹੁਣ ਨਵੇਂ ਸਰਪੰਚ ਬਣੇ ਆ ਪਾਕ ਸਾਸੀਂ ਜਨ ਸਾਨੂੰ ਨਾ ਹੀ ਤਰਸੀ ਕੋਈ ਮਿਲਿਆ ਮੌਕਾ ਹੁੰਦਾ ਘੱਟ ਹੀ ਚੱਲਦਾ ਚੱਲਦਾ ਸੀ ਕੋਈ ਬਾਹਰਾਂ ਨਹੀਂ ਚੱਲਦਾ ਸੀ ਇਹ ਇਹ ਬੰਦੇ ਕੌਣ ਸੀ ਸਰ ਕਿੱਥੋਂ ਸੀ ਕੁਛ ਲੱਗਾ ਪਤਾ ਉਹ ਦੱਸਣ ਦੇ ਇਮਤਿਹਾਬ ਕਾ ਵੀ ਜਿਹੜੇ ਜਿਹਦੇ ਜਗਾ ਉਹ ਦੱਸ ਰਿਹਾ ਵੀ ਆਉਂਦਾ ਵੀ ਮੁਖ ਸਰਦੇ ਸੀ ਜਿਹਦੀ ਜਗਾ ਜਨ ਦਿੱਤੀ ਹੋਈ ਹੈ ਉਹਨਾਂ ਦੇ ਮੁਤਾਬਕ ਆ ਦੱਸਣ ਦੇ ਮੁਖ ਸਰਦੇ ਸੀ ਨਹੀਂ ਹੁਣ ਫਿਰ ਚੱਲ ਰਿਹਾ ਸੀ ਇਹ ਵੀ ਇਹ ਮਤਲਬ ਬਾਹਰ ਸਾਨੂੰ ਪਤਾ ਨਹੀਂ ਚੱਲ ਰਿਹਾ ਸੀ ਕਿਵੇਂ ਵਾਰੀਆਂ ਉਹ ਮਲ ਗੋਪਤ ਗੋਪਤ ਜੀ ਜਲਦਾ ਸੀ ਕਿ ਸ਼ਰਮ ਨਹੀਂ ਚਲਦਾ ਸੀ ਵੀ ਕੀ ਹੋ ਰਿਹਾ ਇੱਥੇ ਨਹੀਂ ਜਿਸ ਤਰ੍ਹਾਂ ਤੁਸੀਂ ਮੌਜੂਦ ਦਾ ਸਰਪੰਚੋਂ ਤੇ ਪਿੰਡ ਦੇ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਨਾਂ ਤੱਕ ਮੈਂ ਜਾਣਕਾਰੀ ਜਿਹੜੀ ਹੁਣੇ ਜ਼ਰੂਰੀ ਹੁੰਦੀ ਹੈ ਹਾਂ ਉਹ ਸਾਨੂੰ ਅਸੀਂ ਨਵੇਂ ਬਣੇ ਸਾਨੂੰ ਅਸੀਂ ਨੌਲੇਜ ਇਕੱਠੀ ਕਰਦੇ ਪਏ ਸੀਗੇ ਵੀ ਸਾਨੂੰ ਪਤਾ ਲੱਗੇ ਤੇ ਉਹ ਹੋਰ ਵੀ ਪਰ ਜਿਵੇਂ ਸੀ ਬਾਕੀ ਅਸੀਂ ਦੇਖਦੇ ਸੀਗੇ ਵੀ ਸਾਨੂੰ ਪਰ ਹੱਜ ਪ੍ਰਸ਼ਾਸਨ ਨੇ ਆ ਕੇ ਇੱਥੇ ਵੇਖ ਲਿਆ ਸਾਨੂੰ ਪਤਾ ਲੱਗ ਗਿਆ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਪ੍ਰਸ਼ਾਸਨ ਨੇ ਕਰਦਾ ਕੀਤੀ ਸ਼ਸਨ ਨੂੰ ਜੋ ਸਹੀਆ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਜੋ ਜੈਨੂਨ ਕੰਮ ਆ ਕਿਸੇ ਨੂੰ ਗਲਤ ਨਾ ਹੋਵੇ ਜਿਹੜਾ ਗਲਤ ਕਰਦਾ ਉਹ ਗਲਤ ਦੀ ਸਜ਼ਾ ਮਿਲੇ ਤੇ ਜ਼ਰੂਰੀ ਹੈ ਇਹ ਬਹੁਤ ਵਧੀਆ ਗੱਲ ਕੀਤਾ ਪ੍ਰਸ਼ਾਸਨ ਨੇ ਆ ਕੇ ਸਹੀ ਤੇ ਗਲਤ ਾਂਗਣਾ ਇਹ ਕੋਈ ਅਨਲੀਗਲ ਸੀਗਾ ਇਹ ਕੋਈਨਾਂ ਕੋਲ ਹੈ ਨਹੀਂ ਅਥਾਰਟੀ ਚ라운ਡ ਦੀ ਤੇ ਮਤਲਬ ਇਹਨੂੰ ਇਸ ਚੀਜ਼ ਨੂੰ ਆਕੇ ਸਾਰੇ ਪੰਜਾਬ ਦੇ ਵਿੱਚ ਹੀ ਹੋਣਾ ਚਾਹੀਦਾ ਜਿਹੜਾ ਬੰਦਾ ਅਨਲੀਗਲ ਕੰਮ ਕਰਦਾ ਉਹਤੇ ਕਾਰਵਾਈ ਹੋਣੀ ਚਾਹੀਦੀ ਹੈ ਜੋ ਬੰਦੀ ਹੈ ਅਸੀਂ ਕੋਸ਼ਿਸ਼ ਕੀਤੀ ਜੀ ਧੰਨਵਾਦ ਸਾਹਿਬ ਜੀ ਇਹ ਗੱਲ ਕਰੀਏ ਵੀ ਤੁਹਾਡੇ ਕਿਸ ਤਰ੍ਹਾਂ ਦੇ ਹਾਲਾਤ ਹਨ ਕਦੇ ਬਾਰੇ ਨਸ਼ੇ ਪ੍ਰਤੀ ਤੁਹਾਡੇ ਪਿੰਡ ਦੇ ਕਿਸ ਤਰ੍ਹਾਂ ਦੇ ਸਾਡੇ ਪਿੰਡ ਦੇ ਕੋਲ ਮੁਲਾਕਾਤ ਠੀਕ ਹੀ ਆ ਜੀ ਕੋਈ ਗੱਲ ਹੈ ਨਹੀਂ ਜੀ ਜੇ ਕੋਈ ਹੈਗੇ ਆ ਕੋ ਮੜ ਮੋਟੇ ਆ ਕੋ ਬਾਲੇ ਨੇਗੇ ਠੀਕ ਜੇ ਮਤਲਬ ਆਸੀਂ ਬਾਲਾ ਚੰਗਾ ਵੀ ਕਹਿ ਸਕਦੇ ਮਾੜਾ ਵੀ ਕਹਿ ਸਕਦੇ ਤੁਹਾਡੇ ਪਿੰਡ ਦੇ ਨਿਵਾਸੀ ਇਹਨੂੰ ਫਿਰ ਕੀ ਕਹਿਣਾ ਜਾਓਗੇ ਮੈਸੇਜ ਆ ਮੈਸੇਜ ਇਹੀ ਆ ਵੀ ਆਪਾਂ ਜਿਹੜੀ ਵੀ ਕੋਈ ਬਰਾਈ ਹੈ ਜੀ ਉਹਨੂੰ ਆਪਾਂ ਜੜੋਂ ਪੱਟিয়ে ਰਲ ਮਿਲ ਕੇ ਸਾਰੇ ਇਕੱਠੇ ਹੋ ਕੇ ਅਸੀਂ ਤਾਂ ਪਹਿਲੇ ਮਤਾ ਪਾਇਆ ਨਸ਼ੇ ਦਾ ਆਉਣ ਸਾਰੀ ਮਤਾ ਪਤਾ ਸੀਗਾ ਜਿਹੜਾ ਨਸ਼ੇ ਵਾਲੇ ਦੀ ਜबान ਤਕਰਾਊਗਾ ਜਾਂ ਉਹਨੂੰ ਕੋਈ ਮਤਲਬ ਉਹਦੇ ਨਾਲ ਜਾਊਗਾ ਜਾਂ ਉਹਦੀ ਮਦਦ ਕਰੂਗਾ ਉਹਦਾ ਅਸੀਂ ਬਾਈਕਟ ਕਰਾਂਗੇ ਤੇ ਉਹਦਾ ਅਸੀਂ ਮਤਲਬ ਪਿੰਡ ਦੇ ਵਿੱਚੋਂ ਪੰਡਤਾਂ ਕਰਾਂਗੇ ਸਾਡੇ ਦੇ ਨਸ਼ੇ ਦੇ ਖਿਲਾਫ ਅਸੀਂ ਹਰ ਵਾਸਤੇ ਰਹਿਨੇ ਜਾਗਰੂਤ ਰਹਿੰਦੇ ਆਂ ਵੀ ਨਸ਼ੇ ਵਾਲਾ ਬੰਦਾ ਸਾਡੇ ਪਿੰਡ ਚ ਨਹੀਂ ਹੋਣਾ ਚਾਹੀਦਾ ਕੋਈ ਵੀ ਕਾਰਵਾਈ ਸਾਨੂੰ ਨਸ਼ੇ ਦੇ ਖਿਲਾਫ ਕਰਨੀ ਵੀ ਅਸੀਂ ਆਪ ਤੇ ਜੋ ਵੀ ਸਾਨੂੰ ਕਰਨਾ ਪਏ ਕਰਾਂਗੇ ਨਸ਼ੇ ਵਾਲੇ ਖਿਲਾਫ